ਪੰਚਾਇਤੀ ਜ਼ਮੀਨ ਤੇ ਕੁਝ ਵਿਅਕਤੀਆਂ ਨੇ ਨਾਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਤਾਂ ਇਸ ਬਾਰੇ ਪਿੰਡ ਵਾਸੀਆਂ ਨੇ ਮਾਛੀਵਾੜਾ ਸਾਹਿਬ ਦੇ ਬਲਾਕ ਪੰਚਾਇਤ ਦਫ਼ਤਰ ਦੇ ਅੱਗੇ ਅਣਮਿੱਥੇ ਸਮੇਂ ਦੇ ਲਈ ਧਰਨਾ ਲਗਾ ਦਿੱਤਾ ਹੈ। ਤੇ ਲੋਕਾਂ ਦੇ ਮੁਤਾਬਿਕ ਪਿੰਡ ਸਹਿਜੋ ਮਾਜਰਾ ਦੇ ਵਿੱਚ 2023 ਤੋਂ ਪੰਚਾਇਤੀ ਜ਼ਮੀਨਾਂ ਤੇ ਕੁਝ ਵਿਅਕਤੀਆਂ ਨੇ ਨਾਜਾਇਜ਼ ਕਬਜ਼ੇ ਕੀਤੇ ਹੋਏ ਨੇ ਤੇ ਇਸ ਬਾਰੇ ਪਿੰਡ ਵਾਸੀਆਂ ਨੇ ਸ਼ਿਕਾਇਤ ਵੀ ਕੀਤੀ ਹੈ, ਤਾਂ ਜ਼ਮੀਨ ਦੀ ਮਿਣਤੀ ਕਰਵਾ ਕੇ ਕਬਜ਼ਾ ਛੁਡਵਾਉਣ ਦੇ ਲਈ ਕਿਹਾ ਗਿਆ, ਲੇਕਿਨ ਅਜੇ ਤੱਕ ਜ਼ਮੀਨ ਨੂੰ ਖਾਲੀ ਨਹੀਂ ਕੀਤਾ ਗਿਆ। ਉਹਨਾਂ ਇਹ ਵੀ ਕਿਹਾ ਹੈ ਕਿ ਵਿਭਾਗ ਨੂੰ ਵੀ ਕਈ ਵਾਰ ਇਸ ਦੀ ਸ਼ਿਕਾਇਤ ਕੀਤੀ ਗਈ ਹੈ, ਲੇਕਿਨ ਕੋਈ ਕਾਰਵਾਈ ਨਹੀਂ ਹੋਈ ਤੇ ਪਿੰਡ ਹੇੜੀਆਂ ਦੇ ਵਿੱਚ ਵੀ ਪੰਚਾਇਤੀ ਬੋਲੀ ਦੌਰਾਨ ਵਿਭਾਗ ਦੇ ਅਧਿਕਾਰੀਆਂ ਨੇ ਮਨਮਰਜ਼ੀ ਕੀਤੀ ਹੈ ਤੇ ਇਸ ਬਾਰੇ ਵੀ ਸ਼ਿਕਾਇਤਾਂ ਦਿੱਤੀਆਂ, ਪਰ ਕੋਈ ਕਾਰਵਾਈ ਨਹੀਂ ਹੋਈ।
ਇੱਕ ਤਾਂ ਪਿੰਡ ਸਹਿਜੋ ਮਾਜਰੇ ਦਾ 2023 ਦਾ ਚੱਲ ਰਿਹਾ ਪੰਚਾਇਤੀ ਜ਼ਮੀਨ ਦੇ ਉੱਤੇ ਕਬਜ਼ਾ ਵਾ, ਪੰਚਾਇਤੀ ਜ਼ਮੀਨ ਦੇ ਉੱਤੇ ਕਬਜ਼ਾ ਕਰਿਆ ਹੋਇਆ, ਜਿਸ ਸੰਬੰਧੀ ਉੱਥੇ ਦੇ ਸਾਡੇ ਜਿਹੜੇ ਮੌਜੂਦਾ ਨਗਰ ਨਿਵਾਸੀ ਨੇ, ਉਹਨਾਂ ਨੇ ਕਾਫੀ ਉਹਦੇ ਉੱਤੇ ਕੇਸ ਵੀ ਲੜਿਆ। ਬੀਡੀਪੀਓ ਆਪਣੇ, ਡੀਡੀਪੀਓ ਆਪਣੇ ਲੁਧਿਆਣਾ ਵੱਲੋਂ ਉਹਨਾਂ ਦੇ ਹੱਕ ਵਿੱਚ ਹੋਇਆ। ਉਹਦਾ ਕਈ ਵਾਰ ਮਿਣਤੀ ਵੀ ਹੋ ਚੁੱਕੀ ਆ, ਕਬਜ਼ਾ ਛਡਵਾਇਆ ਗਿਆ ਪ੍ਰਸ਼ਾਸਨ ਵੱਲੋਂ, ਪਰ ਉਹਨੂੰ ਖਾਲੀ ਨਹੀਂ ਕਰਾਇਆ ਗਿਆ। ਇਸ ਸੰਬੰਧੀ ਇਹਨਾਂ ਨੂੰ ਅਸੀਂ ਕਈ ਤਿੰਨ ਚਾਰ ਵਾਰੀ ਲਿਖਤੀ 'ਚ ਵੀ ਤੇ ਸਾਡੀਆਂ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਜਦ ਪੂਰੀ ਤਰ੍ਹਾਂ ਇਹਨਾਂ ਨੇ ਇਨਕਾਰੀ ਕਰਤੀ ਤਾਂ ਸਾਨੂੰ ਅੱਜ ਮਜਬੂਰਨ ਬਸ ਇੱਥੇ ਧਰਨਾ ਲਾਉਣਾ ਪਿਆ।
ਇਸ ਮੌਕੇ ਅਕਾਲੀ ਆਗੂ ਨੇ ਵੀ ਮਾਛੀਵਾੜਾ ਦੇ ਬਲਾਕ ਪੰਚਾਇਤ ਦਫ਼ਤਰ ਬਾਰੇ ਬੋਲਦਿਆਂ ਕਿਹਾ ਕਿ ਇਹ ਭ੍ਰਿਸ਼ਟਾਚਾਰ ਦਾ ਸਭ ਤੋਂ ਵੱਡਾ ਅੱਡਾ ਬਣ ਚੁੱਕਿਆ ਹੈ। ਉਹਨਾਂ ਕਿਹਾ ਹੈ ਕਿ ਦਫ਼ਤਰ ਦੇ ਵਿੱਚ ਮਨਮਰਜ਼ੀਆਂ ਹੋ ਰਹੀਆਂ ਨੇ, ਜਿਸ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਇਹ ਸਿਆਸੀ ਸ਼ਹਿ ਦੇ ਨਾਲ ਹੋ ਰਿਹਾ ਹੈ ਜਾਂ ਕਿਸੇ ਵੱਡੇ ਅਧਿਕਾਰੀ ਦੀ ਮਿਲੀ ਭੁਗਤ ਹੈ।
ਸਮਰਾਲੇ ਹਲਕੇ ਦੇ ਵਿੱਚ ਸਭ ਤੋਂ ਵੱਡਾ ਜੇ ਕਰਪਸ਼ਨ ਦਾ ਕੋਈ ਅੱਡਾ ਬਣਿਆ ਹੋਇਆ ਤਾਂ ਇਹ ਦਫ਼ਤਰ, ਜਿੱਥੇ ਮਨਮਰਜ਼ੀਆਂ ਕੀਤੀਆਂ ਜਾਂਦੀਆਂ ਨੇ। ਪਤਾ ਨਹੀਂ ਤਾਂ ਮੈਂ ਇਹ ਜਿਹੜੇ ਅਫਸਰ ਬੈਠੇ ਨੇ ਕਿਹਦੀ ਸ਼ਹਿ ਦੇ ਉੱਤੇ, ਇਹ ਸਿਆਸੀ ਸ਼ਹਿ ਆ ਜਾਂ ਕਿਸੇ ਜੇ ਕਹਿ ਲਈਏ ਵੀ ਵੱਡੇ ਕਿਸੇ ਆਪਣੇ ਅਫਸਰ ਦੀ ਸ਼ਹਿ ਆ। ਕੋਈ ਇੱਥੇ ਕਿਸੇ ਢੰਗ ਤਰੀਕੇ ਨਾਲ ਕੰਮ ਨਹੀਂ ਹੁੰਦਾ, ਆਪਣੀ ਮਨਮਰਜ਼ੀ ਇੱਥੇ ਕਰਦੇ ਨੇ। ਮੈਂ ਯੂਨੀਅਨਾਂ ਦਾ ਤਾਂ ਧੰਨਵਾਦ ਕਰਦਾ ਕਿਉਂਕਿ ਸਾਰੀਆਂ ਸਿਆਸੀ ਪਾਰਟੀਆਂ ਇਸ ਗੱਲ ਤੋਂ ਪੀੜਤ ਸੀ। ਅਸੀਂ ਬੜੇ ਸਮੇਂ-ਸਮੇਂ ਸਿਰ ਆ ਕੇ ਮਿਲਦੇ ਵੀ ਆ, ਇੱਥੇ ਆਪਣੇ ਮਸਲੇ ਹੱਲ ਵੀ ਕਰਾਉਂਦੇ ਆ, ਪਰ ਜਦੋਂ ਅਸੀਂ ਜਾਂਦੇ ਹਾਂ ਤਾਂ ਅਗਲਾ ਕਹਿੰਦਾ ਵੀ ਸ਼ਾਇਦ ਇਹ ਸਿਆਸੀ ਪਾਰਟੀਆਂ ਸਿਆਸੀ ਗੱਲਾਂ ਕਰਦੇ ਨੇ।
ਮੈਡਮ ਦੇ ਧੱਕੇ ਪਹਿਲਾਂ ਵੀ ਜੱਗ ਜ਼ਾਹਰ ਨੇ, ਤੁਸੀਂ ਵੀ ਬੜੀਆਂ ਮੀਡੀਆ 'ਚ ਪਹਿਲਾਂ ਖਬਰਾਂ ਲਾਈਆਂ ਨੇ, ਚਾਹੇ ਉਹ ਨਗਰ ਕੌਂਸਲ ਦੀ ਇਲੈਕਸ਼ਨ ਦੀ ਲਾਈਏ, ਚਾਹੇ ਕਈ ਪਿੰਡਾਂ ਦੇ ਸਰਪੰਚ ਸਸਪੈਂਡ ਵੀ ਕੀਤੇ ਨੇ, ਕਈਆਂ ਤੇ ਨਜਾਇਜ਼ ਪਰਚੇ ਵੀ ਦਿੱਤੇ ਨੇ। ਉਹ ਕਿਹਦੀ ਸ਼ਹਿ ਤੇ ਹੁੰਦੇ ਨੇ? ਇਹ ਇੱਕ ਇਹਨਾਂ ਨੂੰ ਬੀਡੀਓ ਦਫ਼ਤਰ ਵਾਲਿਆਂ ਨੂੰ ਇੱਕ ਵਾਈਟ ਪੇਪਰ ਜਿਹੜਾ ਉਰੇ ਜਾਰੀ ਕਰਨਾ ਚਾਹੀਦਾ ਵੀ ਆਹ ਚੀਜ਼ ਇਸ ਹਿਸਾਬ ਨਾਲ ਇਹ ਹੋ ਰਹੀ ਹੈ ਤਾਂ ਸਾਨੂੰ ਕਰਨਾ ਪੈ ਰਿਹਾ। ਕਿਸ ਦੀ ਸ਼ਹਿ ਤੇ ਬੀਡੀਓ ਮੈਡਮ ਇਹ ਜਿਹੜੇ ਲੋਕਾਂ ਨਾਲ ਧੱਕੇਸ਼ਾਹੀ ਕਰ ਰਹੀ ਹੈ?
ਇਹ ਨਜਾਇਜ਼ ਕਬਜ਼ੇ ਦੇ ਜੀ ਆਪਣੇ ਡੀਸੀ ਸਾਹਿਬ ਵੱਲੋਂ ਲੁਧਿਆਣੇ ਹੋਈ 23/7/2011, ਇਹਦੇ 11/7/2023 ਦੇ ਆਰਡਰ ਆਏ ਹੋਏ ਖਾਲੀ ਕਰਾਉਣ ਦੇ ਜੀ, ਜਿਸ ਦੇ ਬਾਵਜੂਦ ਮੈਂ ਇਸ ਆਪਣੇ ਦਫ਼ਤਰ ਵਿੱਚ ਬਹੁਤ ਵਾਰ ਗੇੜੇ ਲਾਏ, ਦਰਖਾਸਤਾਂ ਦਿੱਤੀਆਂ ਲਿਖਤੀ ਜੀ। ਇਹ ਮੈਡਮ ਮੈਨੂੰ ਜਦੋਂ ਇਹ ਕਹਿੰਦੀ ਸੀ ਕਿ ਵੀ ਮੈਂ ਖਾਲੀ ਕਰਾ ਦੂੰਗੀ, ਕੋਈ ਗੱਲ ਨਹੀਂ, ਤੁਸੀਂ ਵੇਟ ਕਰੋ, 2-4 ਦਿਨ ਵੇਟ ਕਰੋ, ਮੈਂ ਖਾਲੀ ਕਰਾਉਂਗੀ। ਦੇਖੋ, ਮੈਡਮ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਇਹਨਾਂ ਨੇ, ਅਤੇ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਵੀ ਇਸ ਕਬਜ਼ੇ 'ਤੇ ਜਲਦੀ ਤੋਂ ਜਲਦੀ ਗੌਰ ਕੀਤੀ ਜਾਵੇ ਤੇ ਇਸ ਨੂੰ ਖਾਲੀ ਕਰਾਇਆ ਜਾਵੇ ਜੀ।
ਸਹਿਜੋ ਮਾਜਰੇ ਤੇ ਤੁਸੀਂ ਕੀ ਹੋ ਜੀ?
ਮੈਂ ਇੱਕ ਨਾਗਰਿਕ ਹਾਂ ਜੀ ਸੱਜੋ ਮਾਜਰੇ ਪਿੰਡ ਦਾ ਜੀ। ਹਾਂਜੀ, ਆਮ ਨਾਗਰਿਕ ਹਾਂ ਜੀ ਇੱਕ।
ਤੁਸੀਂ ਯੂਨੀਅਨ ਦੇ ਵੀ ਕੁਛ ਹੈਗੇ ਹੋ?
ਨਾ, ਮੈਂ ਯੂਨੀਅਨ ਦਾ ਕੁਛ ਨਹੀਂ ਹੈਗਾ ਜੀ।
ਤੁਸੀਂ ਪਹਿਲਾਂ ਵੀ ਧਰਨਾ ਲਗਾਇਆ ਸੀ ਕਈ ਵਾਰ।
ਹਾਂਜੀ, ਪਹਿਲਾਂ ਵੀ ਯੂਨੀਅਨ ਦੇ ਥਰੂ ਲਗਾਇਆ ਸੀਗਾ ਜੀ ਧਰਨਾ, ਤੇ ਉਹਦੇ ਵਿੱਚ ਵੀ ਸਾਨੂੰ ਵਿਸ਼ਵਾਸ ਦਵਾਇਆ ਗਿਆ ਵੀ ਇਹ ਨਜਾਇਜ਼ ਕਬਜ਼ਾ ਖਾਲੀ ਕਰਾਇਆ ਜਾਊਗਾ ਜੀ।
ਇਹਨਾਂ ਇਲਜ਼ਾਮਾਂ ਬਾਰੇ ਜਦੋਂ ਬਲਾਕ ਪੰਚਾਇਤ ਅਫਸਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਪਣਾ ਪੱਖ ਪੇਸ਼ ਕਰਦੇ ਹੋਏ ਕੀ ਕਿਹਾ, ਤੁਸੀਂ ਖੁਦ ਹੀ ਸੁਣੋ।
ਸਾਡੇ ਜੀ ਪਿੰਡ ਹੇੜੀਆਂ ਦੇ ਵਿੱਚ ਜਿਹੜੀ ਜਨਰਲ ਜ਼ਮੀਨ ਸੀ, ਉਹਦੀ ਬੋਲੀ ਹੋ ਗਈ ਜੀ। ਜਿਹੜੀ ਐਸਸੀ ਕੋਟੇ ਦੀ ਜ਼ਮੀਨ ਸੀਗੀ, ਉਹਦੀ ਬੋਲੀ ਨਹੀਂ ਹੋਈ, ਜਿਹਦੇ ਕਰਕੇ ਅਸੀਂ ਮਤਲਬ ਮੈਡਮ ਕੋਲ ਵੀ ਆਉਂਦੇ ਰਹੇ ਹਾਂ ਜੀ। ਮੈਡਮ ਨੇ ਸਾਨੂੰ ਇਹ ਗੱਲ ਕਹੀ ਜੀ, ਤੁਹਾਡੀ ਮੈਂ 16 ਤਰੀਕ ਨੂੰ ਮਤਲਬ ਬੋਲੀ ਕਰਾ ਦੂੰਗੀ। ਅਸੀਂ ਆਉਂਦੇ ਰਹੇ ਜੀ, ਸਾਨੂੰ ਟਾਈਮ ਦਿੰਦੇ ਰਹੇ। ਉਹ ਤੋਂ ਬਾਅਦ ਇਹਨਾਂ ਨੇ ਸਾਨੂੰ ਇਹ ਗੱਲ ਕਹੀ ਜੀ, ਉਹ ਬੋਲੀ ਸਰਪੰਚ ਨੇ ਆਪਣੇ ਵੀ ਘਰੇ ਕਰ ਲਈ। ਅਸੀਂ ਵੀ ਇਹਨਾਂ ਤੋਂ ਆਰਟੀਆਈ ਪਾ ਕੇ ਜੀ ਉਹ ਮਤਲਬ ਜੋ ਵੀ ਕਾਗਜ਼ ਸੀ ਉਹ ਮੰਗੇ ਸਾਨੂੰ, ਜਿਹਦੇ ਵਿੱਚ ਇਹਨਾਂ ਨੇ ਵੀਡੀਓਗ੍ਰਾਫੀ ਵੀ ਨਹੀਂ ਦਿੱਤੀ। ਅਸੀਂ ਕਹਿੰਦੇ ਹਾਂ ਵੀ ਉਹ ਨਿਰਪੱਖ ਬੋਲੀ ਹੋਣੀ ਚਾਹੀਦੀ ਆ, ਵੀ ਲੈ ਕੋਈ ਵੀ ਲਵੇ, ਅਸੀਂ ਉਹ ਬੋਲੀ ਕਰਾਉਣਾ ਚਾਹੁੰਦੇ ਹਾਂ ਜੀ। ਹਾਂਜੀ।
ਤੁਸੀਂ ਪਿੰਡ ਦੇ ਕੀ ਹੋ ਜੀ, ਕੀ ਮੌਤ ਤੁਹਾਡਾ?
ਨੇ ਪਿੰਡ ਦਾ ਪਹਿਲਾਂ ਮੇਰੀ ਮਿਸਿਸ ਸਰਪੰਚ ਸੀਗੇ ਜੀ, ਉਹ ਬੋਲੀ ਤੇ ਜ਼ਮੀਨ ਚੜ੍ਹਦੀ ਰਹੀ ਆ, ਲੇਕਿਨ ਹੁਣ ਉਹਨਾਂ ਦੇ ਘਰ ਬੈਠੇ ਆਪਣੇ ਚਰਿੱਤਿਆਂ ਨੂੰ ਮਤਲਬ ਦੇ ਰਹੇ ਨੇ ਜ਼ਮੀਨ। ਉਹ ਸਾਡੀ ਸਕਿਉਰਟੀ ਆ ਜਿਹੜੇ, ਉਹ ਉਹਨਾਂ ਦੇ ਕੋਲ ਪਈ ਆ। ਜਦੋਂ ਬੋਲੀ ਹੋਣ ਲੱਗੀ ਜੀ, ਉਹ ਕਾਗਜ਼ ਚੱਕ ਕੇ ਭੱਜ ਗਏ। ਉਹਨਾਂ ਨੇ ਘਰੇ ਜਾ ਕੇ ਆਪਣੇ ਬੋਲੀ ਕਰਕੇ ਮਤਲਬ ਕਹਿੰਦੇ ਨੇ, ਮੈਡਮ ਕਹਿ ਰਹੇ ਨੇ ਵੀ ਉਹਨਾਂ ਨੇ ਬੋਲੀ ਕਰ ਲਈ ਜੀ।
ਉਹ 'ਚ ਵੀ ਦੱਸਦੇ 20,000।
ਹਾਂਜੀ, ਇਹ ਲਗਭਗ ਹੈਗੇ 4.5 ਕਿੱਲੇ ਨੇ, ਜਿਹੜੇ 1,25,000 ਤੇ ਚੜ੍ਹੇ ਹੋਏ ਨੇ ਜੀ।
ਕਿੰਨੀ ਜ਼ਮੀਨ ਹੈ ਜੀ ਇਹ?
ਤੇ ਉਹ ਸਾਡੇ ਪਿੰਡ ਦੇ ਵਿੱਚ ਜਿਹੜੀ ਜ਼ਮੀਨ ਆ, ਉਹ ਲਗਭਗ 70,000 ਨੂੰ ਇੱਕ ਕਿੱਲਾ ਚੜ੍ਹਦਾ ਏ। ਹਾਂਜੀ, ਵੀ ਕਹਿ ਰਹੇ ਆ ਵੀ ਇਹਦੀ ਬੋਲੀ ਹੋਣੀ, ਸਾਨੂੰ ਕੋਈ ਰਾਹ ਨਹੀਂ ਦਿੱਤਾ ਇਹਨਾਂ ਨੇ ਬੀਡੀਓ ਦਫ਼ਤਰ ਦੇ ਵਿੱਚੋਂ, ਨਾ ਮੈਡਮ ਨੇ, ਮਤਲਬ ਸਾਨੂੰ ਉਲਝਾ ਕੇ ਰੱਖਿਆ ਜੀ। ਸਾਨੂੰ 2 ਮਹੀਨੇ ਅਸੀਂ ਗੇੜੇ ਮਾਰਦੇ ਰਹੇ ਹਾਂ, ਜਿਹਦੇ ਵਿੱਚ ਅਸੀਂ ਦਰਖਾਸਤਾਂ ਵੀ ਦੇ ਲਿਖ ਕੇ ਦਿੱਤੀਆਂ ਨੇ, ਸਭ ਕੁਝ ਦਿੱਤਾ ਜੀ।
Jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।